ਵੀਡੀਓ ਬਣਾਉਣਾ ਮੈਂ ਸਹੀ ਕਰਨਾ ਵਾ। ਬੋਤਲਾਂ ਮਾਰ ਤੂੰ।
ਨਾ ਡਰ, ਨਾ ਖੌਫ, ਨਾ ਕੋਈ ਰੋਕ। ਰੋੜੇ, ਇੱਟਾਂ, ਪੱਥਰ, ਬੋਤਲਾਂ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਅਤੇ ਅਣਸੁਰੱਖਿਆ ਦਾ ਤਾਂਡਵ ਲਗਾਤਾਰ ਚੱਲ ਰਿਹਾ। ਇੱਕ ਵਾਰ ਫਿਰ ਤੋਂ ਲੁਧਿਆਣਾ ਸ਼ਹਿਰ ਦੇ ਵਿਚਕਾਰ ਲਾਅ ਐਂਡ ਆਰਡਰ ਦੀਆਂ ਧੱਜੀਆਂ ਸ਼ਰੇਆਮ ਉਡਾਈਆਂ ਜਾ ਰਹੀਆਂ ਨੇ। ਲੋਕੀ ਆਪਣੀ ਰੰਜਿਸ਼ਾਂ ਇੰਜ ਕੱਢ ਰਹੇ ਨੇ, ਉਹਨਾਂ ਦੇ ਦਿਲਾਂ ਦੇ ਵਿੱਚ ਪ੍ਰਸ਼ਾਸਨ ਦਾ, ਕਾਨੂੰਨ ਦਾ ਕੋਈ ਡਰ ਨਹੀਂ। ਥੋੜੇ ਦਿਨ ਪਹਿਲਾਂ ਵੀ ਇੱਕ ਖਬਰ ਤੁਹਾਡੇ ਨਾਲ ਨਸ਼ਰ ਕੀਤੀ ਸੀ ਕਿ ਇੱਕ ਘਰ ਦੇ ਉੱਪਰ ਵੀਹ ਤੋਂ ਪੱਚੀ ਨੌਜਵਾਨ ਮੁੰਡਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਸੀਗਾ, ਉਹ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ। ਤਾਂ ਹੁਣ ਇੱਕ ਵਾਰ ਫਿਰ ਤੋਂ ਰੰਜਿਸ਼ਾਂ ਕੱਢੀਆਂ ਗਈਆਂ ਨੇ ਤੇ ਹਮਲੇ ਕੀਤੇ ਗਏ ਨੇ, ਰੋੜੇ ਇੱਟ ਚਲਾਏ ਗਏ ਨੇ, ਬੋਤਲਾਂ ਤੱਕ ਚਲਾਈਆਂ ਗਈਆਂ, ਇੱਥੋਂ ਤੱਕ ਕਿ ਵਾਹਨਾਂ ਦੀ ਭੰਨਤੋੜ ਵੀ ਕੀਤੀ ਗਈ। ਇੱਕ ਵਾਰ ਫਿਰ ਤੋਂ ਲਾਅ ਐਂਡ ਆਰਡਰ ਦੀ ਧੱਜੀਆਂ ਉੱਡੀ ਹੈ ਇਸਲਾਮਗੰਜ ਦੇ ਵਿੱਚ। ਤਸਵੀਰਾਂ ਤੇ ਇੱਕ ਵਾਰ ਪਹਿਲਾਂ ਤੁਸੀਂ ਨਜ਼ਰ ਮਾਰ ਲਵੋ, ਕਿਉਂਕਿ ਇਹ ਤਸਵੀਰਾਂ ਜਿਹੜੀਆਂ ਨੇ ਇੱਕ ਵਾਰ ਫਿਰ ਤੋਂ ਹੁਣ ਪ੍ਰਸ਼ਾਸਨ ਤੇ ਕਾਨੂੰਨ ਤੇ ਸਵਾਲ ਖੜੇ ਕਰ ਰਹੀਆਂ ਨੇ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਲਾਅ ਐਂਡ ਆਰਡਰ ਦੀ ਧੱਜੀਆਂ ਸ਼ਰੇਆਮ ਉਡਾਈਆਂ ਗਈਆਂ ਨੇ, ਲੁਧਿਆਣਾ ਦੇ ਇਸਲਾਮਾਗੰਜ ਇਲਾਕੇ ਦੀਆਂ ਨੇ, ਜਿੱਥੇ ਬੀਤੀ ਰਾਤ ਇੱਟ ਪੱਥਰ ਰੋੜੇ ਚਲਾਏ ਗਏ ਨੇ ਤੇ ਕਈ ਵਾਹਨਾਂ ਦੀ ਭੰਨਤੋੜ ਕਰ ਦਿੱਤੀ ਗਈ ਹੈ। ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਦੋ ਦੇ ਅਧੀਨ ਪੈਂਦੇ ਇਸਲਾਮਾਗੰਜ ਇਲਾਕੇ ਦੇ ਵਿੱਚ ਬੀਤੀ ਰਾਤ ਕੁਝ ਬਦਮਾਸ਼ਾਂ ਦੇ ਵੱਲੋਂ ਇੱਕ ਘਰ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਉੱਥੇ ਹੀ ਦੂਜੇ ਪਾਸੇ ਹਮਲੇ ਦੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੁਝ ਬਦਮਾਸ਼ ਇੱਟਾਂ, ਪੱਥਰ ਤੇ ਬੋਤਲਾਂ ਜਿਹੜੇ ਨੇ ਉਹ ਘਰ ਦੇ ਉੱਪਰ ਸੁੱਟਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਵੀਡੀਓ ਦੇ ਵਿੱਚ ਵੀ ਧਿਆਨ ਨਾਲ ਜ਼ਰੂਰ ਦੇਖੋ। ਅਤੇ ਇਸੇ ਦੌਰਾਨ ਕਈ ਵਾਹਨ ਵੀ ਨੁਕਸਾਨੇ ਗਏ ਨੇ, ਦੋ ਤੋਂ ਤਿੰਨ ਲੋਕ ਜ਼ਖਮੀ ਵੀ ਹੋਏ ਨੇ। ਫਿਲਹਾਲ ਮੌਕੇ ਤੇ ਪੁਲਿਸ ਵੀ ਪਹੁੰਚੀ ਅਤੇ ਆਰੋਪੀਆਂ ਦੀ ਪਹਿਚਾਣ ਕਰ ਜਲਦ ਹੀ ਕਾਬੂ ਕਰਨ ਦਾ ਦਾਅਵਾ ਵੀ ਕੀਤਾ ਹੈ। ਤੇ ਉੱਥੇ ਹੀ ਦੂਜੇ ਪਾਸੇ ਜਿਹੜਾ ਪੀੜਤ ਪਰਿਵਾਰ ਹੈ, ਉਸਦੇ ਵੱਲੋਂ ਗੁਹਾਰ ਲਗਾਈ ਹੈ। ਉਹਨਾਂ ਨੇ ਦੱਸਿਆ ਕਿ ਰਾਤ ਦੇ ਸਮੇਂ ਉਹਨਾਂ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ। ਉਹਨਾਂ ਕਿਹਾ ਕਿ ਨੌਜਵਾਨਾਂ ਦੀ ਪਹਿਲਾਂ ਕਿਸੇ ਜਗ੍ਹਾ ਤੇ ਲੜਾਈ ਹੋਈ ਸੀ ਤੇ ਬਾਅਦ ਵਿੱਚ ਉਹਨਾਂ ਦੇ ਘਰ ਦੇ ਉੱਪਰ ਇੱਟ ਪੱਥਰ ਚਲਾਏ ਗਏ ਨੇ, ਬੋਤਲਾਂ ਮਾਰੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਕਰੋਨਾ ਕਾਲ ਦੇ ਸਮੇਂ ਦੌਰਾਨ ਉਹਨਾਂ ਦੀ ਲੜਾਈ ਹੋਈ ਸੀਗੀ, ਉਸ ਦਾ ਰਾਜ਼ੀਨਾਮਾ ਵੀ ਹੋ ਚੁੱਕਿਆ ਸੀਗਾ। ਇਹ ਸਾਰਾ ਜੋ ਮਾਮਲਾ ਵਾਪਰਿਆ ਹੈ, ਕਰੋਨਾ ਕਾਲ ਦੇ ਦੌਰਾਨ ਦਾ ਰੰਜਿਸ਼ ਕੱਢੀ ਗਈ ਹੈ, ਉਸ ਸਮੇਂ ਦਾ ਬਦਲਾ ਜਿਹੜਾ ਹੈ ਉਹ ਹੁਣ ਲਿੱਤਾ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਹੁਣ ਪਤਾ ਨਹੀਂ ਕਿਸ ਰੰਜਿਸ਼ ਦੇ ਚੱਲਦਿਆਂ ਉਹਨਾਂ ਦੇ ਘਰ ਤੇ ਹਮਲਾ ਕੀਤਾ ਹੈ, ਪਰ ਜੋ ਲੜਾਈ ਹੋਈ ਸੀ ਉਸ ਨੂੰ ਅੱਗੇ ਰੱਖਿਆ ਜਾ ਰਿਹਾ, ਮੁੱਖ ਦੱਸਿਆ ਜਾ ਰਿਹਾ, ਪਰ ਹੋਰ ਕਿਹੜੀ ਰੰਜਿਸ਼ਾਂ ਨੇ ਇਸ ਗੱਲ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ। ਤੇ ਇਸੇ ਦੌਰਾਨ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਵੀ ਕੀਤੀ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਉਹ ਤੁਸੀਂ ਆਪ ਹੀ ਸੁਣ ਲਵੋ।
ਰਾਤੀ ਉਹਨਾਂ ਨੇ ਬਾਰਾਂ ਗਿਆਰਾਂ ਕੁ ਵਜੇ ਸਾਡੇ ਉੱਤੇ ਹਮਲਾ ਕਰਤਾ। ਉਧਰੋਂ ਲੜਦੇ ਆਂਦੇ ਪਏ ਹੈਗੇ ਸੀ ਕਿਸੇ ਨਾਲ ਤੇ ਸਾਡੇ ਘਰ ਤੇ ਪਤਾ ਨਹੀਂ ਹਮਲਾ ਕਾਹਤੋਂ ਕਰਤਾ ਹੈਗਾ।
ਜੀ।
ਸਾਡੇ ਨਾਲ ਉਹਨਾਂ ਨਾਲ ਕੋਈ ਕੋਈ ਦੁਸ਼ਮਣੀ ਹੈਗੀ ਸੀ ਨਹੀਂ, ਕੁਛ ਨਹੀਂ ਹੈਗੀ ਸੀ, ਤੇ ਪਤਾ ਨਹੀਂ ਕਿਹੜੀ ਗੱਲੋਂ ਉਹਨਾਂ ਨੇ ਉਹਨਾਂ ਨੇ ਰੰਜਿਸ਼ ਰੱਖੀ ਹੈਗੀ ਤੇ ਸਾਡੇ ਉੱਤੇ ਘਰ ਤੇ ਹਮਲਾ ਕਰਤਾ ਹੈਗਾ।
ਹਮਲਾ ਕੀਤਾ ਕਿਉਂ ਜੀ? ਕਿਹੜੀ ਵਜ੍ਹਾ? ਕੋਈ ਪਹਿਲਾਂ ਲੜਾਈ ਸੀ, ਝਗੜਾ ਸੀ ਕੋਈ?
ਸਾਡਾ ਪਹਿਲਾਂ ਹੀ ਲੜਾਈ ਹੋਈ ਹੈਗੀ ਸੀ, ਉਹ ਸਾਡੀ ਨਿਬੜ ਗਈ ਸੀ। ਫਿਰ ਉਹ ਤੋਂ ਬਾਅਦ ਸਾਡੀ ਕੋਈ ਲੜਾਈ ਨਹੀਂ ਹੈਗੀ ਸੀ, ਕੋਈ ਝਗੜਾ ਨਹੀਂ ਹੈਗੀ, ਲੋਕਡਾਊਨ ਦੀ ਹੋਈ ਹੈਗੀ ਸੀ ਤੇ ਮੁੜ ਕੇ ਸਾਡਾ ਸਾਰਾ ਨਿਬੜ ਗਿਆ ਹੈਗਾ ਸੀ, ਸਾਡਾ ਫੈਸਲਾ ਸਭ ਕੁਛ ਨਿਬੜ ਗਿਆ ਹੈਗਾ।
ਅੱਛਾ ਜੀ। ਤੇ ਰਾਤੀ ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀਗੇ?
ਰਾਤੀ ਉਹਨਾਂ ਕੋਲ ਉਹ ਬੰਦੂਕਾਂ ਵੀ ਲਾਇਆ ਉਹਨਾਂ ਨੇ ਲਾਏ ਹੈਗੇ, ਬਟ ਕੀ ਉਹਨਾਂ ਨੂੰ ਕਹਿੰਦੇ ਹੈਗੇ, ਪਿਸਤੌਲਾਂ ਵੀ ਲਾਈਆਂ ਹੈਗੀਆਂ ਸੀ, ਨਾਲ ਕਿਰਪਾਨਾਂ ਵੀ ਸੀ, ਨਾਲ ਉਹਨਾਂ ਨੇ ਬੋਤਲਾਂ ਰੱਖੀਆਂ ਹੋਈਆਂ ਸੀ।
ਅੱਛਾ ਜੀ।
ਉਹ ਮਾਰਦੇ ਰਹੇ ਹੈਗੇ ਨੇ। ਜੇ ਅਸੀਂ ਥੱਲੇ ਆ ਜਾਂਦੇ ਤਾਂ ਫਿਰ ਉਹਨਾਂ ਨੇ ਸਾਨੂੰ ਇੱਕ ਬੰਦੇ ਨੂੰ ਤੇ ਇੱਕ ਦੋ ਨੂੰ ਮਾਰ ਕੇ ਜਾਣਾ ਹੈਗਾ ਸੀ। ਉਹ ਮਾਰਨ ਦੀ ਰੰਜਿਸ਼ ਵਿੱਚ ਹੀ ਆਏ ਹੈਗੇ ਸਨ।
ਕਿ ਇਹ ਕਿੰਨੇ ਕੁ ਬੰਦੇ ਸੀਗੇ ਜੀ?
ਉਹ ਹੈਗੇ ਸੀ ਕੋਈ ਪੰਜਾਹ ਕੁ ਬੰਦਾ ਹੈ ਹੀ ਸੀ।
ਹਾਂ, ਤੁਹਾਡੇ ਬੈਕ ਸਾਈਡ ਤੇ ਹੀ ਰਹਿੰਦੇ ਆ?
ਆਹ ਬੈਕ ਸਾਈਡ ਰਹਿੰਦੇ ਹੈਗੇ ਨੇ।
ਤੇ ਪੁਲਿਸ ਆਈ ਸੀ, ਹੁਣ ਕੀ ਕਹਿੰਦੀ ਜੀ?
ਪੁਲਿਸ ਵਾਲੇ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ। ਸੀ ਅਸੀਂ ਉਹਨਾਂ ਨੂੰ ਕ- ਬੇਨਤੀ ਕੀਤੀ ਹੈਗੀ, ਉਹ ਕਹਿੰਦੇ ਤੁਹਾਨੂੰ ਇਨਸਾਫ ਅਸੀਂ ਦੇਵਾਂਗੇ।
ਰਾਤੀ ਜਦੋਂ ਇਹ ਲੜਾਈ ਝਗੜਾ ਹੋਇਆ, ਉਦੋਂ ਪੁਲਿਸ ਨੂੰ ਬੁਲਾਇਆ ਸੀ, ਆਏ ਸੀ ਉਹ?
ਹਾਂਜੀ, ਬੁਲਾਇਆ ਹੈਗਾ ਸੀ, ਉਹ ਆਏ ਹੈਗੇ ਸੀ ਪੁਲਿਸ ਵਾਲੇ, ਵੇਖਿਆ ਹੈਗਾ, ਉਹ ਬਾਅਦ ਚੋਂ ਆਏ ਹੈਗੇ ਨੇ, ਉਹਨਾਂ ਨੇ ਭੇਜਿਆ ਹੈਗਾ ਨੇ, ਪੱਪੀ ਪ੍ਰੈਸ਼ਨ ਭੇਜੇ ਹੈਗੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹੈਗੇ ਆ, ਉਹਨਾਂ ਨੇ ਭੇਜਿਆ ਹੈਗਾ ਸਾਰਾ ਉਹਨਾਂ ਨੇ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਹਾਂਜੀ, ਉਹ ਪਹਿਲਾਂ ਕਿਹੜੇ ਆਏ ਹੈਗੇ ਨੇ ਪੁਲਿਸ ਵਾਲੇ, ਵਾਲੇ ਕਿਹੜੇ ਹੁੰਦੇ ਹੈਗੇ, ਉਹ ਇਹ ਪੀਸੀ ਵਾਲੇ ਆਏ ਹੈਗੇ ਨੇ, ਉਹਨਾਂ ਦੇ ਸਾਹਮਣੇ ਮਾਰਦੇ ਰਹੇ ਹੈਗੇ ਨੇ, ਉਹਨਾਂ ਨੇ ਕੁਛ ਨਹੀਂ ਉਹਨਾਂ ਨੇ ਕੀਤਾ ਹੈਗਾ।
ਠੀਕ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਉਹਨਾਂ ਸਾਹਮਣੇ ਮਾਰਦੇ ਰਹੇ ਹੈਗੇ ਨੇ। ਹਾਂਜੀ ਹਾਂਜੀ, ਉਹਨਾਂ ਸਾਹਮਣੇ ਹੀ ਮਾਰਦੇ ਰਹੇ ਹੈਗੇ ਨੇ।
ਪੀਸੀਆਰ ਦੇ ਸਾਹਮਣੇ ਹੀ ਲੜਾਈ ਹੁੰਦੀ ਰਹੀ?
ਅਸੀਂ ਤਾਂ ਕੋਠੇ ਦੇ ਸ- ਥੱਲੇ ਉਤਰੇ ਹੀ ਨਹੀਂ ਹੈਗੇ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਚਲ ਦੂਜੀ ਗੱਡੀ ਆਈ ਹੈਗੀ, ਕਿਤੇ ਪੱਪੀ ਪ੍ਰੈਸ਼ਰ ਨੇ ਭੇਜਿਆ ਹੈਗਾ ਬੰਦਿਆਂ ਨੂੰ, ਉਦੋਂ ਫਿਰ ਉਹਨਾਂ ਨੇ ਭੱਜੇ ਹੈਗੇ ਨੇ।
ਠੀਕ ਹੈ।
ਹਾਂਜੀ।
ਕੀ ਨਾਮ ਕੀ ਹੈ ਜੀ ਤੁਹਾਡਾ?
ਲਖਵੀਰ ਕੌਰ।
ਕੀ ਹੋਇਆ ਕੀ ਸੀਗਾ ਜੀ?
ਇੱਧਰੋਂ ਹੀ ਆਏ ਨੇ ਲੜਦੇ, ਇੱਧਰੋਂ ਹੀ ਲੜਦੇ ਆਏ ਨੇ।
ਬੇਟਾ, ਇੱਧਰ ਹੋ ਜਾ। ਅੱਛਾ ਜੀ।
ਅੰਦਰੋਂ ਮੈਂ ਨਾ ਸੁੱਤੀ ਸੀ ਕਿਰਪਾਨਾਂ ਮਾਰ ਕੇ, ਤੇ ਅੰਦਰੋਂ ਨਾ ਜ- ਮੈਂ ਜੰਦਰਾ ਲਾਇਆ ਹੋਇਆ ਸੀ।
ਜੀ। ਜੀ।
ਮੇਰਾ ਬੇਟਾ ਸੀ, ਮੇਰੇ ਬੇਟੇ ਨੂੰ ਮਾਰਨ ਆਏ ਸੀ, ਗਾਲਾਂ ਕੱਢਦੇ ਸੀ।
ਹੂੰ।
ਉਹਨਾਂ ਕੋਲ ਬੜਾ ਕੁਝ ਸਮਾਨ ਸੀ।
ਅੱਛਾ ਜੀ।
ਤੇ ਮੈਂ ਵ- ਗੇ- ਜੰਦਰਾ ਲਾਇਆ ਸੀ, ਹੱਥ ਪਾ ਕੇ ਨਾ ਤਾਲਾ ਖੋਲਦੇ ਸੀ, ਤੋੜਦੇ ਸੀ।
ਹੂੰ। ਕਿੰਨੇ ਕੁ ਬੰਦੇ ਸੀਗੇ?
ਕਿੰਨੇ ਤੇ ਉਹ ਪਿੱਛੇ ਖਲੋਤੇ ਸੀ, ਕੁਛ ਅੱਗੇ ਆਏ ਕਿੰਨੇ ਜ- ਅਸੀਂ
ਪੰਜਾਹ ਬੰਦਾ ਹੈਗਾ ਸੀ ਪੂਰਾ।
ਅੱਛਾ ਜੀ।
ਬਾਹਰ ਤੇ ਨਿਕਲੇ ਨਹੀਂ ਹੈਗੇ, ਉੱਥੇ ਪ- ਪਰੇ ਖਿਲਾਰ ਛੱਡਦੇ ਨੇ ਗਲੀਆਂ 'ਚ।
ਹਾਂਜੀ। ਅੱਛਾ ਜੀ। ਤੇ ਉਹ ਬੈਕ ਸਾਈਡ ਤੇ ਹੀ ਰਹਿੰਦੇ ਤੁਹਾਡੇ?
ਇਹਨਾਂ ਦਾ ਹਾਂਜੀ, ਬੈਕ ਸਾਈਡ ਤੇ ਰਹਿੰਦੇ ਨੇ। ਸੁੱਖੇ ਦਾ ਮੁੰਡਾ ਹੀਰਾ ਏ, ਉਹਨਾਂ ਖੜਕੂ ਏ, ਮਤਾਬਾ ਏ, ਹੋਰ ਉਹਨਾਂ ਦੇ ਬ- ਬੱਚੇ ਨੇ ਅੱਗੋਂ ਵੱਡੇ ਵੱਡੇ, ਉਹ ਸਾਰੇ ਆਏ ਨੇ, ਸਾਰੇ ਆਏ ਨੇ।
ਅੱਛਾ ਜੀ। ਅੱਛਾ ਜੀ। ਸਾਰੇ ਆਏ ਸੀ, ਹਥਿਆਰ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਸੀ। ਪੁਲਿਸ ਵਾਲੇ ਨੇ ਆਪ ਦੇਖਿਆ, ਇੱਥੇ ਸਾਡਾ ਟੈਂਪੂ ਤੋੜ ਗਏ ਨੇ, ਕਿਰਪਾਨ ਇੱਥੇ ਸੁੱਟ ਗਏ ਨੇ। ਉਹਨਾਂ ਨੇ ਆਪ ਖੁਦ ਦੇਖੀ ਆਣ ਕੇ ਜਦੋਂ ਨੰਬਰ 'ਚ ਪੁਲਿਸ ਆਈ ਹੈ।
ਅੱਛਾ ਜੀ। ਸਵੇਰੇ?
ਹਾਂਜੀ, ਨਹੀਂ, ਰਾਤ ਨੂੰ।
ਰਾਤ ਨੂੰ?
ਹਾਂਜੀ।
ਅੱਛਾ।
ਰਾਤੀ ਸਰ ਗਿਆਰਾਂ ਸਵਾ ਗਿਆਰਾਂ ਵਜੇ ਅਚਾਨਕ ਸਾਨੂੰ ਬਹੁਤ ਰੌਲੇ ਦੀ, ਸ਼ੋਰ ਸ਼ਰਾਬੇ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ।
ਹੂੰ।
ਠੀਕ ਹੈ ਜੀ। ਜਦ ਅਸੀਂ ਆ ਕੇ ਆਪਣੇ ਬਨੇਰੇ ਤੋਂ ਦੇਖਿਆ ਤਾਂ ਪੈਂਤੀ ਤੋਂ ਚਾਲੀ ਬੰਦੇ, ਪੈਂਤੀ ਤੋਂ ਚਾਲੀ ਬੰਦੇ ਇੱਥੇ ਮੇਰੇ ਘਰ ਦੇ ਬਾਹਰ ਲਲਕਾਰੇ ਮਾਰ ਰਹੇ ਸਨ।
ਜੀ। ਹੂੰ ਹੂੰ। ਹੂੰ। ਹੂੰ।
ਮੇਰਾ ਬਾਏ ਨੇਮ, ਮੇਰਾ ਨਾਮ ਲੈ ਕੇ, "ਪਾਲੇ, ਬਾਹਰ ਨਿਕਲ, ਤੈਨੂੰ ਅਸੀਂ ਅੱਜ ਜਾਨੋਂ ਮਾਰ ਦੇਣਾ।"
ਹੂੰ। ਅੱਛਾ ਜੀ।
ਮਾਵਾਂ ਭੈਣਾਂ ਦੀਆਂ ਬਹੁਤ ਗਾਲਾਂ ਕੱਢ ਰਹੇ ਸਨ। ਮੈਂ ਉਹਨਾਂ ਨੂੰ ਹੱਥ ਜੋੜੇ, "ਵੀਰੇ, ਤੁਹਾਡਾ ਮੇਰਾ ਜੋ ਝਗੜਾ ਸੀ ਨਿਬੜ ਗਿਆ ਹੋਇਆ ਚਾਰ ਸਾਲ ਪਹਿਲਾਂ, ਤੁਹਾਡੀ ਮੇਰੀ ਕੋਈ ਗੱਲ ਨਹੀਂ ਹੋਈ, ਪਲੀਜ਼ ਤੁਸੀਂ ਜਾਓ।
ਅੱਛਾ ਜੀ। ਹੂੰ। ਹੂੰ।
ਸਵੇਰੇ ਅਸੀਂ ਗੁਰਦੁਆਰਾ ਸਾਹਿਬ ਦੀ ਪੰਚਾਇਤ ਦੇ ਮੋਤਵਾਰ ਬੰਦੇ ਜਾਂ ਮੁਹੱਲੇ ਦੇ ਮੋਤਵਾਰ ਬੰਦੇ ਬਹਿ ਕੇ ਨਿਬੇੜ ਲਵਾਂਗੇ।"
ਹੂੰ।
ਪਰ ਉਹਨਾਂ ਨੇ ਕੋਈ ਮੇਰੀ ਇੱਕ ਗੱਲ ਨਹੀਂ ਸੁਣੀ। ਠੀਕ ਹੈ ਜੀ। ਮੈਂ ਇਕੱਲਾ ਆਪਣੇ ਪਰਿਵਾਰ ਦੇ ਨਾਲ ਇਸ ਘਰ 'ਚ ਰਹਿੰਦਾ, ਬਾਕੀ ਮੇਰੇ ਰਿਸ਼ਤੇਦਾਰ ਦੂਰ ਦੂਰ ਰਹਿੰਦੇ ਨੇ। ਉਹਨਾਂ ਨੇ ਬੋਤਲਾਂ, ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ, ਗੇਟ ਤੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ। ਖੜਕੂ ਸਿੰਘ ਨੇ ਹੱਥ ਪਾ ਕੇ ਨਾ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਅਸੀਂ ਤਿੰਨ ਚਾਰ ਭਾਈ ਰਹਿੰਦੇ ਸੀ, ਅਸੀਂ ਲੋਕ ਨਹੀਂ ਲਗਾਉਂਦੇ ਸੀ, ਇਕੱਲਾ ਕੁੰਡਾ ਲਾਉਂਦੇ ਸੀ। ਹੁਣ ਮੈਂ ਇਕੱਲਾ ਰਹਿੰਦਾ, ਠੀਕ ਹੈ ਜੀ।
ਲੋਕ ਲੱਗਾ ਸੀ।
ਮੇਰੀ ਮਾਤਾ ਜੀ ਬਿਮਾਰ ਰਹਿੰਦੇ ਨੇ, ਗੋਡੇ ਖਰਾਬ ਨੇ, ਉੱਪਰ ਪੌੜੀਆਂ ਨਹੀਂ ਚੜ੍ਹ ਸਕਦੇ। ਅਸੀਂ ਉਹਨਾਂ ਨੂੰ ਕੂਲਰ ਲਾ ਕੇ, ਬੈੱਡ ਲਾ ਕੇ ਥੱਲੇ ਰੱਖਿਆ ਹੋਇਆ। ਉਹ ਦੋ ਲੋਕ ਲਾਉਂਦੇ ਨੇ। ਚਲੋ ਇੱਕ ਤਾਂ ਬਾਹਰੋਂ ਚਾਬੀ ਲੱਗ ਜਾਂਦੀ ਏ, ਕੋਈ ਨਾ ਕੋਈ ਖੋਲ੍ਹ ਲੈਂਦਾ। ਇੱਕ ਅਸੀਂ ਅੰਦਰੋਂ ਨੋਰਮਲ ਜਿਹੜਾ ਜੰਦਰਾ ਹੁੰਦਾ ਨਾ ਪੁਰਾਣੇ ਟਾਈਮ ਦਾ, ਉਹ ਲਗਾਉਂਦੇ ਹਾਂ। ਉਹਨਾਂ ਨੇ ਬਹੁਤ ਜ਼ਿਆਦੀਆਂ ਬੋਤਲਾਂ, ਇੱਟਾਂ ਮਾਰੀਆਂ, ਲਲਕਾਰੇ ਮਾਰੇ। ਉਹਨਾਂ ਕੋਲ ਪਿਸਟਲਾਂ ਸਨ, ਪਿਸਤੌਲਾਂ ਸਨ, ਇਹ ਬੈਲਟ ਦੇ ਪਿੱਛੇ ਲਾਈਆਂ ਹੋਈਆਂ ਸਨ ਕਮਰ ਦੇ ਵਿੱਚ। ਉਹਨਾਂ ਦਾ ਵੱਟ ਚਮਕ ਰਿਹਾ ਸੀ, ਸਾਫ਼ ਪਤਾ ਲੱਗਦਾ ਸੀ ਪਿਸਤੌਲਾਂ ਨੇ।
ਕਹਿੰਦੇ ਪੀਸੀਆਰ ਦੇ ਸਾਹਮਣੇ ਹੀ ਲੜਾਈ ਹੋਈ।
ਹਾਂਜੀ ਸਰ, ਪੀਸੀਆਰ ਦੀ ਉਹਨਾਂ ਨੇ ਇੱਕ ਨਹੀਂ ਮੰਨੀ। ਪੀਸੀਆਰ ਰੋਕਦੀ ਰਹੀ ਹੈ। ਦੋ ਮੁਲਾਜ਼ਮ ਸਨ, ਉਹਨਾਂ ਨੇ ਇੱਕ ਨਹੀਂ ਉਹਨਾਂ ਦੀ ਮੰਨੀ, ਤਾਂ ਵੀ ਉਹ ਇੱਟਾਂ ਬੋਤਲਾਂ ਮਾਰਦੇ ਰਹੇ, ਲਲਕਾਰੇ ਮਾਰਦੇ ਰਹੇ। ਉਹ ਮੈਨੂੰ ਕਹਿੰਦੇ, ਜੇ ਤੇਰੇ 'ਚ ਦਮ ਹੈ ਨਾ, ਤੂੰ ਇੱਕ ਵਾਰੀ ਥੱਲੇ ਆ ਜਾ, ਫੇਰ ਦੇਖਦੇ ਹਾਂ। ਤੇਰੇ ਨਾਲ ਅਸੀਂ ਸਾਰੇ ਨਹੀਂ ਲੜਾਂਗੇ, ਅਸੀਂ ਤਮਾਸ਼ਾ ਦੇਖਾਂਗੇ, ਇਕੱਲਾ ਬੰਦਾ ਤੇਰੇ ਨਾਲ ਲੜੂਗਾ। ਮੈਂ ਕਿਹਾ ਮੈਂ ਨਹੀਂ ਆ ਸਕਦਾ। ਮੇਰੀ ਮਦਰ ਨੇ ਬਹੁਤ ਰੋਏ ਕੁਰਲਾਏ, ਮੇਰੀ ਵਾਈਫ ਰੋਈ, ਮੇਰੇ ਬੱਚੇ ਇੰਨੇ ਕੁ ਸਹਿਮ ਗਏ ਨਾ। ਅੱਜ ਮੇਰਾ ਬੇਟਾ ਯੂ ਕੇ ਜੀ ਪੜ੍ਹਦਾ, ਸੱਤ ਸਾਲ ਦੀ ਉਮਰ ਹੈ ਉਹਦੀ। ਉਹ ਪਹਿਲਾਂ ਵੀ ਥੋੜ੍ਹਾ ਬਿਮਾਰ ਰਹਿੰਦਾ ਸਟ੍ਰਿਕਲੀ। ਉਹ ਇੰਨਾ ਕੁ ਡਰਿਆ ਹੋਇਆ ਨਾ, ਉਹਨੂੰ ਲੂਜ ਮੋਸ਼ਨ ਇੰਨੇ ਕੁ ਲੱਗ ਗਏ ਹੋਏ ਨੇ, ਇੰਨਾ ਕੁ ਉਹਨੂੰ ਬੁਖਾਰ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦਾ।
ਹੁਣ ਹੁਣ ਪੁਲਿਸ ਆਈ ਸੀ, ਕੀ ਕਹਿੰਦੇ?
ਇਹਨਾਂ ਦੇ ਡਰ ਤੋਂ ਉਹ ਸਕੂਲ ਨਹੀਂ ਗਿਆ ਅੱਜ। ਪੁਲਿਸ ਸਾਨੂੰ ਪੂਰਾ ਸਹਿਯੋਗ ਦੇ ਕੇ ਗਈ ਹੈ ਜੀ।
ਪੁਲਿਸ ਆਈ?
ਰਾਤ ਨੂੰ ਵੀ ਪੂਰਾ ਉਹਨਾਂ ਨੇ ਸਹਿਯੋਗ ਦਿੱਤਾ ਸੀ। ਉਹਨਾਂ ਨੇ ਕਿਹਾ ਅਸੀਂ ਸੀਸੀਟੀਵੀ ਫੋਟੋ ਖੰਗਾਲਾਂਗੇ, ਬੰਦੇ ਲੱਭਾਂਗੇ, ਉਹਨਾਂ ਦੇ ਪਰਚਾ ਦਰਜ ਕਰਾਂਗੇ, ਤੁਹਾਨੂੰ ਇਨਸਾਫ ਦੇਵਾਂਗੇ। ਮੈਂ ਉਹਨਾਂ ਨੂੰ ਇੱਥੇ ਤੱਕ ਕਿਹਾ, ਜੇ ਸਰ ਮੇਰੀ ਕੋਈ ਗਲਤੀ ਹੈ, ਠੀਕ ਹੈ ਜੀ, ਤੇ ਮੇਰੇ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕਰੋ। ਸਰ ਇਹਨਾਂ ਨੇ ਪਹਿਲਾਂ ਵੀ ਜਦੋਂ ਮੇਰੇ ਤੇ ਪਰਚਾ ਦਰਜ ਕਰਾਇਆ ਨਾ, ਐਦੀ ਅਟੈਕ ਕੀਤਾ ਸੀ, ਉਦੋਂ ਵੀ ਮੈਂ ਨੀਚੇ ਨਹੀਂ ਆਇਆ। ਇਹਨਾਂ ਨੇ ਆਪਣੇ ਆਪ ਨੂੰ ਝੂਠੀਆਂ ਸੱਟਾਂ ਮਾਰ ਕੇ ਉਦੋਂ ਵੀ ਮੇਰੇ ਤੇ ਤਿੰਨ ਸੌ ਸੱਤ ਲਵਾਤੀ। ਉਦੋਂ ਬਾਅਦ ਫਿਰ ਮੇਰੇ ਦੋਸਤਾਂ ਨੂੰ ਇਹਨਾਂ ਨੇ ਈਸਾ ਨਗਰ ਦੀ ਪੁਲੀ ਤੇ ਰਮੇਸ਼ ਬਾਂਗਰ ਜੀ ਦੀ ਇਸ਼ੂ ਹਟ ਦੇ ਨਾਲ ਜਿਹੜਾ ਠੇਕਾ ਹੈ, ਉਸਦੇ ਬਾਹਰ ਰੋਕ ਕੇ ਪੈਂਤੀ ਚਾਲੀ ਬੰਦਿਆਂ ਨੇ ਕਿਰਪਾਨਾਂ ਨਾਲ, ਟੋਕਿਆਂ ਨਾਲ ਸਵਿਫਟ ਕਾਰ ਭੰਨੀ, ਨਾਲੇ ਬੰਦਿਆਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਇੱਥੇ ਗੱਡੀਆਂ ਵੀ ਭੰਨੀਆਂ
ਇੱਥੇ ਵੀ ਗੱਡੀਆਂ ਭੰਨੀਆਂ, ਉਦੋਂ ਵੀ ਭੰਨੀਆਂ ਇਹਨਾਂ ਨੇ। ਪਹਿਲਾਂ ਵੀ ਅਟੈਕ ਕੀਤਾ, ਉਦੋਂ ਵੀ ਗੱਡੀਆਂ ਭੰਨੀਆਂ।
ਉਹ ਜਿਹੜਾ ਤੈਅ ਕੀਤਾ ਆ ਵੀ ਇਹਦਾ ਕੀ ਹੈ, ਬਦਮਾਸ਼ੀ ਆ, ਬਦਮਾਸ਼ੀ ਆਪਾਂ ਚੱਲਣ ਨਹੀਂ ਦੇਣੀ, ਭਾਵੇਂ ਸਾਡੀ ਜਾਨ ਜਾਵੇ ਤੇ ਜਾਵੇ।
ਜੀ।
ਅੱਤਵਾਦ ਕੱਟਿਆ ਵਾ, ਮੈਂ ਨੱਬੇ ਦਾ ਭਰਤੀ ਆ, ਸਾਰਾ ਅੱਤਵਾਦ ਮੈਂ ਕੱਟਿਆ ਹੋਇਆ ਹੈ।
ਜੀ
ਮੇਰੇ ਮੈਂ ਵੀ ਮੰਜਸਲੇ ਵੜ ਗਿਆ ਸੀ ਇੱਕ ਵਾਰ, ਅੱਤਵਾਦੀ ਪੈ ਗਏ ਸੀ।
ਜੀ ਜੀ ਜੀ
ਚਲੋ ਜੋ ਵੀ ਇਨਸਾਫ ਹੈ ਨਾ ਦੇਵਾਂਗੇ ਆਪਾਂ, ਫਿਕਰ ਨਹੀਂ ਪਰ ਉਹ ਕਿੰਨੇ ਚਲੇ ਗਏ ਉਹਨੂੰ ਪਤਾ ਹੈ, ਸਾਨੂੰ ਘਰਾਂ ਦਾ ਪਤਾ ਹੈ, ਪਰ ਬੂਹੇ ਨਹੀਂ ਖੋਲ੍ਹਦੇ ਹੁਣ।
ਜੀ। ਇਹ ਪਤਾ ਲੱਗਿਆ ਜੀ ਅ, ਬੋਤਲਾਂ ਚਲਾਈਆਂ ਕਿੰਨੇ ਹੈ?
ਆਹੋ, ਜੇ ਬੂਹਾ ਖੋਲ੍ਹਣਗੇ ਫੜ ਲਾਂਗੇ ਆਪਾਂ।
ਬੂਹੇ ਨਹੀਂ ਖੋਲ੍ਹਦੇ ਪਏ। ਇਹ ਕਾਰਨ ਕੀ ਹੈ ਬੋਤਲਾਂ ਚਲਾਉਣ ਦਾ?
ਕਾਰਨ ਕੋਈ ਕੋਈ ਹੋਊਗਾ ਇਹਨਾਂ ਦੀ ਰੰਜਿਸ਼, ਮੈਨੂੰ ਕੀ ਇਹ ਨਹੀਂ ਮੈਨੂੰ ਪਤਾ।
ਅੱਛਾ ਜੀ,
ਪੁਲਿਸ ਵਾਲਿਆਂ ਨੂੰ ਉਦੋਂ ਪਤਾ ਲੱਗਦਾ ਜਦੋਂ ਚੱਲ ਜਾਏਗਾ।
ਕਹਿੰਦੇ ਪਹਿਲਾਂ ਪੁਰਾਣੀ ਲੜਾਈ ਹੋਈ ਸੀਗੀ, ਉਹ ਪਰ ਸੋਟ ਹੋ ਗਈ ਸੀਗੀ, ਚਾਰ ਪੰਜ ਸਾਲ ਪਹਿਲਾਂ ਲੜਾਈ ਹੋਈ ਸੀਗੀ, ਪਰ ਅੱਜ ਦੁਬਾਰਾ ਜਿਹੜਾ ਕੱਲ ਇਹ ਅਟੈਕ ਹੋਇਆ ਰਾਤ ਦੇ ਬਾਰਾਂ।
ਕੋਈ ਗੱਲ ਨਹੀਂ, ਇਹ ਸਾਂਭ ਲਾਂਗੇ, ਕੋਈ ਫਿਕਰ ਨਹੀਂ ਕਰਨ ਦੀ ਲੋੜ, ਸਾਂਭ ਲਾਂਗੇ।
ਠੀਕ। ਕੋਈ ਕੋਈ ਸੀਸੀਟੀਵੀ, ਕੋਈ ਵੀਡੀਓ ਦੇਖੀ ਤੁਸੀਂ?
ਉਹ ਉਹ ਅਸੀਂ ਵੇਖਾਂਗੇ, ਵੇਖ ਅਜੇ ਅਜੇ ਤਾਂ ਮੈਂ ਆਇਆ ਹੀ ਹਾਂ, ਆਇਆ ਮੈਂ ਮੌਕਾ ਸਾਂਭ ਲੂੰਗਾ, ਫਿਕਰ ਨਹੀਂ ਕਰਨਾ ਕੋਈ ਗੱਲ ਦਾ।
ਅੱਛਾ ਜੀ, ਠੀਕ ਹੈ,
ਇਹ ਘਰ ਨੂੰ ਸਾਫ਼ ਦੇਵਾਂਗੇ ਤੇ ਲੋੜ ਪਈ ਤਾਂ ਜਾਨ ਵੀ ਦਿਆਂਗੇ, ਇੰਨੀ ਪਰਵਾਹ ਨਹੀਂ ਪਰ ਪੁਲਿਸ ਦੀ।
ਠੀਕ ਹੈ।